ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ ਜੀ। ਤੇ ਅੱਜ ਦੀ ਵੀਡੀਓ ਦੀ ਸ਼ੁਰੂਆਤ ਕੀਤੀ ਹੈ ਜੀ ਆਪਾਂ ਗੱਦਿਆਂ ਤੋਂ। ਇਹ ਗੱਦਿਆਂ ਦੇ ਕਵਰ ਨੇ ਜਿਹੜੇ ਮੈਂ ਵਾਸ਼ ਕੀਤੇ ਸੀ ਬੈੱਡ ਦੇ ਗੱਦਿਆਂ ਦੇ, ਤੇ ਇਹ ਸੁੱਕ ਗਏ ਸੀਗੇ, ਤੇ ਕਿਉਂਕਿ ਚਾਦਰਾਂ ਦੇ ਵਿੱਚ ਦੀ ਵੀ ਰੇਤਾ ਜਾਂ ਕਿਰ ਜਾਂਦਾ, ਤੇ ਇਹ ਆਪਾਂ ਵਾਸ਼ ਕੀਤੇ ਸੀਗੇ ਤੇ ਚੜਾ ਰਹੀ ਹਾਂ ਮੈਂ। ਤੇ ਸ਼ਾਮ ਦਾ ਟਾਈਮ ਹੋ ਗਿਆ ਸੀ ਇੱਥੇ, ਤੇ ਬਹੁਤ ਭਾਰੀ ਨੇ ਗੱਦੇ, ਤੇ ਕਿਸੇ ਤਰ੍ਹਾਂ ਨਹੀਂ ਸੀ ਮੈਥੋਂ ਚੜ੍ਹ ਰਿਹਾ ਹਨਾ ਇਕੱਲੀ ਤੋਂ ਕਵਰ, ਤੇ ਕਿਤੇ ਮੈਂ ਉੱਧਰ ਦੀ ਜਾ ਕੇ ਹਨਾ, ਕਿਤੇ ਇੱਧਰ ਦੀ, ਤੇ ਕਿਸੇ ਤਰ੍ਹਾਂ ਨਹੀਂ ਸੀ ਇਹ ਮੈਥੋਂ ਚੜ੍ਹ ਰਿਹਾ। ਫਿਰ ਮੈਂ ਬੱਚਿਆਂ ਨੂੰ ਸੱਦਿਆ ਹਨਾ, ਫਿਰ ਉਹਨਾਂ ਨੇ ਮੇਰੀ ਹੈਲਪ ਕੀਤੀ ਚੜਾਉਣ 'ਚ, ਕਿਉਂਕਿ ਗੱਦੇ ਬਹੁਤ ਜ਼ਿਆਦਾ ਭਾਰੀ ਨੇ। ਤੇ ਫਿਰ ਅਸੀਂ ਨੀਚੇ ਨਾ ਇਸ ਤਰ੍ਹਾਂ ਟੇਢੇ ਕਰਕੇ ਫਿਰ ਥੋੜ੍ਹੇ ਸੌਖੇ ਚੜ੍ਹ ਗਏ ਨੇ, ਤੇ ਨਹੀਂ ਤਾਂ ਸਾਥੋਂ ਜਮੀ ਨਹੀਂ ਠੀਕ ਆ ਰਹੇ ਸੀਗੇ। ਤੇ ਇਹ ਕਾਟਨ ਦੇ ਕੱਪੜੇ ਦੇ ਹੈਗੇ ਆ ਕਵਰ, ਤੇ ਦੋਨੇ ਬੈੱਡਾਂ ਦੇ ਜੋੜਿਆਂ ਦੇ ਆਪਣੇ ਗੱਦਿਆਂ ਦੇ ਕਵਰ ਇਹੀ ਇਹੀ ਚੜ੍ਹੇ ਹੋਏ ਨੇ ਇੱਕੋ ਕਲਰ ਦੇ। ਤੇ ਜਿਹੜਾ ਆਪਾਂ ਇਹਦੇ ਉੱਪਰ ਮੈਟਰਸ ਪ੍ਰੋਟੈਕਟਰ ਵਸਾਇਆ ਹੋਇਆ ਸੀ, ਉਹ ਵੀ ਆਪਾਂ ਨੇ ਵਾਸ਼ ਕਰ ਦਿੱਤਾ ਸੀ। ਤੇ ਬੱਚਿਆਂ ਤੋਂ ਤਾਂ ਆਪ ਨਹੀਂ ਠੀਕ ਆਏ, ਫਿਰ ਮੈਨੂੰ ਦੂਜੀ ਸਾਈਡ ਵੀ ਆਪ ਹੀ ਚੜਾਉਣਾ ਪਿਆ। ਲਓ ਜੀ, ਇੱਕ ਗੱਦੇ ਤੇ ਆਪਾਂ ਕਵਰ ਚੜਾ ਦਿੱਤਾ ਗਾ, ਤੇ ਬਸ ਜਿੱਪ ਲਗਾਉਣ ਵਾਲੀ ਰਹਿੰਦੀ ਹੈ, ਜਿੱਪਾਂ ਲੱਗੀਆਂ ਹੋਈਆਂ ਨੇ ਸਾਈਡ ਤੇ। ਇਹ ਵੀ ਹੁਣ ਹੌਲੀ ਹੌਲੀ ਚੜਾਉਣੇ ਪੈਂਦੇ ਨੇ, ਨਹੀਂ ਫਿਰ ਉਹਦੀ ਜਿੱਪਾਂ ਜਿਹੀਆਂ ਨਿਕਲ ਜਾਂਦੀਆਂ ਨੇ ਇਹਨਾਂ ਦੀਆਂ। ਕਾਟਨ ਦੇ ਹੋਣ ਕਰਕੇ ਥੋੜ੍ਹੇ ਜਿਹੇ ਜਦੋਂ ਵਾਸ਼ ਕਰਦੇ ਆ ਨਾ, ਮਤਲਬ ਇਕੱਠੇ ਜਿਹੇ ਹੋ ਜਾਂਦੇ ਨੇ, ਤੇ ਨਹੀਂ ਤਾਂ ਸੌਖੇ ਚੜ੍ਹ ਜਾਂਦੇ ਹੈਗੇ, ਇੰਨੇ ਨਹੀਂ ਉਹ ਕਰਨੇ ਪੈਂਦੇ ਗੇ। ਬਸ ਉਹ ਵਾਸ਼ ਕਰਿਆ ਕਰਕੇ ਥੋੜ੍ਹੇ ਜਿਹੇ ਇਕੱਠੇ ਹੋ ਗਏ ਨੇ। ਤੇ ਲਓ ਜੀ, ਉੱਪਰ ਆਪਾਂ ਇਹ ਮੈਟਰਸ ਪ੍ਰੋਟੈਕਟਰ ਚੜਾ ਦਿੰਦੇ ਹੈਗੇ, ਤੇ ਇਹਦੇ ਨਾਲ ਪਾਣੀ ਵਗੈਰਾ ਨਹੀਂ ਜਾਂਦਾ। ਵੈਸੇ ਤਾਂ ਇਹ ਰੇਤਾ ਵਗੈਰਾ ਵੀ ਨਹੀਂ ਜਾਂਦਾ ਹੈਗਾ, ਬਸ ਮੈਨੂੰ ਐ ਸੀ ਵੀ ਧੋ ਦਿੰਦੇ ਆ ਚਲੋ ਹਨਾ, ਦੀਵਾਲੀ ਵੇਲੇ ਦੇ ਧੋਤੇ ਹੋਏ ਸੀ ਕਵਰ। ਤੇ ਇਹ ਆਪਾਂ ਚੜਾ ਦਿੰਦੇ ਆ। ਇਹ ਇਲਾਸਟਿਕ ਵਾਲੇ ਹੁੰਦੇ ਆ, ਬਸ ਸੌਖੇ ਹੀ ਚੜ੍ਹ ਜਾਂਦੇ ਨੇ ਇਹ। ਤੇ ਉੱਪਰ ਦੀ ਆਪਾਂ ਵਿਛਾ ਦਾਂਗੇ ਚਾਦਰ। ਤੇ ਕਈ ਵਾਰ ਆਪਾਂ ਤੋਂ ਹਨਾ ਪਾਣੀ ਵਗੈਰਾ ਡੁੱਲ ਜਾਂਦਾ ਗਾ, ਤੇ ਬੱਚਿਆਂ ਤੋਂ ਹਨਾ ਕੁਛ ਡੁੱਲ ਜਾਂਦਾ, ਫਿਰ ਐ ਨਹੀਂ ਹੈਗਾ ਵੀ ਗੱਦਿਆਂ ਦੇ ਵਿੱਚ ਜਾਊਗਾ।
ਇੱਕ ਤਾਂ ਇੱਥੇ ਅੱਜ ਗਰਮੀ ਇੰਨੀ ਜ਼ਿਆਦਾ ਹੋਈ ਪਈ ਸੀ, ਇੱਕ ਗੱਦੇ ਇੰਨੇ ਭਾਰੀ ਸੀ, ਅਸੀਂ ਤਾਂ ਮਸਾਂ ਖਾਪਾ ਖੂਨ ਹੋ ਕੇ ਮਾਂ ਪੁੱਤਾਂ ਨੇ ਮਸਾਂ ਕਵਰ ਚੜ੍ਹਾਏ ਨੇ। ਅਤੇ ਹੁਣ ਬਸ ਚਾਦਰ ਵਿਛਾ ਦਈਏ। ਅਤੇ ਇਹ ਵੀ ਬਸ ਸਰਦੀਆਂ ਦੇ ਵਿੱਚ ਹੀ ਇਸ ਤਰ੍ਹਾਂ ਦੇ ਕੰਮ ਨੇ ਜਿਹੜੇ ਕਰਨੇ ਵਧੀਆ ਰਹਿੰਦੇ ਆ, ਅਤੇ ਗਰਮੀ ਦੇ ਵਿੱਚ ਤਾਂ ਕੋਈ ਹਾਲਤ ਨਹੀਂ ਗੀ। ਚਾਦਰ ਆਪਾਂ ਉਹੀ ਪਹਿਲਾਂ ਵਾਲੀ ਜਿਹੜੀ ਵਿਛਾਈ ਹੋਈ ਸੀ, ਇਹੀ ਵਾਸ਼ ਕਰਕੇ ਆਪਾਂ ਦੁਬਾਰਾ ਤੋਂ ਇਹੀ ਵਿਛਾ ਦਿੱਤੀ ਹੈਗੀ ਅਤੇ ਚੇਂਜ ਨਹੀਂ ਕੀਤੀ ਗੀ। ਲਓ ਜੀ, ਆਪਾਂ ਚਾਦਰ ਵਿਛਾਉਣ ਤੋਂ ਬਾਅਦ ਆ ਗਏ ਹਾਂ ਰਸੋਈ ਦੇ ਵਿੱਚ। ਅਤੇ ਜਿਹੜਾ ਆਪਾਂ Dmart 'ਚ ਗਏ ਸੀ ਹੈ ਨਾ, ਇਹ ਤੋਂ ਪਹਿਲਾਂ ਵਾਲੀ ਵੀਡੀਓ 'ਚ ਤੁਹਾਨੂੰ ਦਿਖਾਇਆ ਸੀ, ਅਤੇ ਉੱਥੋਂ ਆਪਾਂ ਜਿਹੜੇ ਸ਼ੋਪਿੰਗ ਕਰਕੇ ਲੈ ਕੇ ਆਏ ਹਾਂ ਉਹ ਸਾਨੂੰ ਦਿਖਾ ਦਿੰਦੇ ਹਾਂ, ਅਤੇ ਨਾਲ ਨਾਲ ਆਪਾਂ ਪ੍ਰਾਈਜ਼ ਵੀ ਦੱਸਾਂਗੇ ਇਹਨਾਂ ਦੇ ਕੀ ਕੀ ਪ੍ਰਾਈਜ਼ ਸੀ। ਅਤੇ ਇੱਥੇ ਬੱਚਿਆਂ ਦੇ ਆਪਾਂ ਪ੍ਰੈਕਟੀਕਲਾਂ ਲੈ ਕੇ ਆਏ ਸੀ, ਉਹ ਤਾਂ ਆਪਾਂ ਸਾਈਡ 'ਤੇ ਕੱਢ ਦਿੰਦੇ ਹੈਗੇ। ਅਤੇ ਪੈਨਸਲਾਂ ਲੈ ਕੇ ਆਏ ਸੀ, ਬਸ ਉਹਨਾਂ ਦੇ ਥੋੜ੍ਹਾ ਬਹੁਤਾ ਸਮਾਨ ਸੀਗਾ, ਬਾਕੀ ਆਪਾਂ ਇਕੱਠਾ ਲੈ ਕੇ ਆਉਂਦੇ ਹਾਂ। ਅਤੇ ਇਹ ਇਵਲ ਆਈ ਵਾਲਾ ਲੈ ਕੇ ਆਈ ਸੀ ਛੱਲਾ ਗੁੜੀਆ। ਅਤੇ ਇਹ ਇੱਕ ਆਪਾਂ ਲੈ ਕੇ ਆਏ ਹਾਂ ਜੀ ਸਰਵਿੰਗ ਪਲੇਟ, ਅਤੇ ਇਹ 'ਤੇ ਵੀ ਬਹੁਤ ਡਿਸਕਾਊਂਟ ਸੀ, ਅਤੇ ਇਹ ਆਪਾਂ ਨੂੰ ਮਿਲੀ ਸੀ ਉਨਤਾਲੀ ਰੁਪਏ ਦੀ, ਅਤੇ ਉਨਤਾਲੀ ਰੁਪਏ ਇਹਦੇ ਉੱਪਰ ਪ੍ਰਾਈਜ਼ ਲਿਖਿਆ ਹੋਇਆ ਗਾ। ਮੈਂ ਦਿਖਾ ਰਹੀ ਸੀ, ਸ਼ਾਇਦ ਉਹ ਵੀਡੀਓ ਦੇ ਵਿੱਚ ਨਹੀਂ ਦਿਸ ਰਿਹਾ। ਅਤੇ ਇੱਥੇ ਲੈ ਕੇ ਆਏ ਸੀ ਜੀ ਆਪਾਂ, ਜੇ ਕੋਈ ਆਪਣੇ ਜਿਵੇਂ ਆਪਾਂ ਭੁਜੀਆ ਵਗੈਰਾ ਹੋ ਗਿਆ, ਕੋਈ ਵੀ ਆਪਾਂ ਚੀਜ਼ ਆ ਜਿਹੜੀ ਪੈਕ ਕੀਤੀ ਹੋਈ ਉਹਨੂੰ ਆਪਾਂ ਖੋਲ੍ਹਦੇ ਹਾਂ ਅਤੇ ਐਕਸਟਰਾ ਬਚ ਜਾਂਦੀ ਹੈ, ਅਤੇ ਉਹਨੂੰ ਆਪਾਂ ਰਬੜ ਨਾਲ ਕਵਰ ਕਰਕੇ ਰੱਖਣਾ ਪੈਂਦਾ ਹੈ ਨਾ, ਰਬੜ ਚੜ੍ਹਾ ਕੇ। ਅਤੇ ਉਹ ਆਪਾਂ ਕਲਿੱਪ ਜੇ ਲੈ ਕੇ ਆਏ ਹਾਂ, ਅਤੇ ਹੁਣ ਆਪਾਂ ਨੂੰ ਰਬੜ ਨਹੀਂ ਚੜ੍ਹਾਉਣੀ ਪਿਆ ਕਰਨੀ, ਅਤੇ ਕਲਿੱਪ ਜੇ ਲੱਗ ਜਾਂਦੇ ਆ ਅਤੇ ਲਿਫਾਫੇ ਦੇ ਵਿੱਚ ਜੀ ਵਗੈਰਾ ਨਹੀਂ ਪੈਂਦੇ ਗੇ। ਪੰਜਾਹ ਰੁਪਏ ਦੇ ਦਿੱਤੇ ਸੀ ਆਪਾਂ ਨੂੰ ਉਹ। ਅਤੇ ਇਹ ਆਪਾਂ ਲੈ ਕੇ ਆਏ ਹਾਂ ਜੀ ਕੇਕ, ਇਹ ਫਰੂਟ ਕੇਕ ਨੇ, ਅਤੇ ਆਪਾਂ ਚਾਰ ਪੈਕਟ ਲੈਤੇ ਨੇ। ਪੱਚੀ ਰੁਪਏ ਦਾ ਇੱਕ ਦਿੱਤਾ ਸੀ, ਇਹਦਾ ਰੇਟ ਹੈਗਾ ਸੀ ਪੱਚੀ ਰੁਪਏ ਦਾ ਇੱਕ। ਬਸ ਖਾਣ ਪੀਣ ਵਾਲਾ ਸਮਾਨ ਤੁਹਾਨੂੰ ਦੱਸਿਆ ਸੀ ਆਪਾਂ ਲੈਤਾ ਬੱਚਿਆਂ ਦੇ ਜ਼ਿਆਦਾ। ਅਤੇ ਇੱਥੇ ਲੈ ਕੇ ਆਏ ਜੀ ਇਹ ਕਵਰ ਚੜ੍ਹਾਉਣ ਵਾਸਤੇ ਹੈ ਨਾ, ਬਲੈਕ ਚਾਰਟ ਪੇਪਰ ਲੈ ਕੇ ਆਏ ਆ ਚਾਰ, ਅਤੇ ਪ੍ਰੈਕਟੀਕਲਾਂ 'ਤੇ ਚੜ੍ਹਾਉਣੇ ਨੇ। ਇਹ ਲੈ ਕੇ ਆਏ ਜੀ ਆਪਾਂ ਇਸ ਤਰ੍ਹਾਂ ਦੇ ਕੰਟੇਨਰ, ਅਤੇ ਕੁਝ ਪੈ ਜਾਂਦਾ ਹੈ ਨਾ ਜਦੋਂ ਕੋਈ ਚੀਜ਼ ਕੰਟੇਨਰ ਵਗੈਰਾ ਆਪਾਂ ਨੂੰ ਲੱਭਦੇ ਨਹੀਂ ਹੈਗਾ, ਕੋਈ ਵੀ ਚੀਜ਼ ਜਦੋਂ ਪਾਉਣੀ ਹੁੰਦੀ ਆ। ਅਤੇ ਇਹ ਆਪਾਂ ਨੂੰ ਪੰਜਾਹ ਰੁਪਏ ਦੇ ਮਿਲੇ ਆ ਦੋ। ਅਤੇ Dmart ਦੇ ਵਿੱਚ ਹਰ ਇੱਕ ਚੀਜ਼ ਹੈ ਜਿਹੜੀ ਰੀਜਨੇਬਲ ਪ੍ਰਾਈਸ 'ਚ ਮਿਲ ਜਾਂਦੀ ਹੈ ਜੀ, ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ ਸੀ। ਇਹ ਆਪਾਂ ਲੈ ਕੇ ਆਏ ਹਾਂ ਕੱਚ ਦੇ ਕੰਟੇਨਰ ਛੋਟੇ ਛੋਟੇ, ਅਤੇ ਆਪਾਂ ਦੋ ਲੈਤੇ ਆ ਅਤੇ ਦੋ ਆਪਾਂ ਨੂੰ ਚਾਲੀ ਰੁਪਏ ਦਾ ਇੱਕ ਮਿਲਿਆ ਜੀ ਇਹ, ਅਤੇ ਦੋ ਮਿਲੇ ਆਪਾਂ ਨੂੰ ਅੱਸੀ ਰੁਪਏ ਦੇ। ਅਤੇ ਮੈਂ ਨਾਲ ਨਾਲ ਇਹਨਾਂ ਦੇ ਉੱਪਰ ਲੱਗਿਆ ਹੋਇਆ ਸੀ ਪ੍ਰਾਈਜ਼, ਉਹ ਦਿਖਾ ਰਹੀ ਸੀ, ਉਹ ਕਲੀਅਰ ਨਹੀਂ ਆ ਰਿਹਾ ਸੀ ਵੀਡੀਓ ਦੇ ਵਿੱਚ। ਅਤੇ ਚਾਲੀ ਰੁਪਏ ਦਾ ਇੱਕ ਕੰਟੇਨਰ ਮਿਲਿਆ, ਮਤਲਬ ਅੱਸੀ ਰੁਪਏ ਦੇ ਦੋ, ਅਤੇ ਕੱਚ ਦੇ ਹੈਗੇ ਸੀ ਜੀ ਇਹ। ਇਹ ਹੈਗੇ ਆ ਜੀ ਸੋਇਆ ਸਟਿਕਸ ਬੱਚਿਆਂ ਦੇ ਖਾਣ ਲਈ, ਅਤੇ ਬਸ ਬੱਚਿਆਂ ਦਾ ਖਾਣ ਪੀਣ ਹੀ ਹੁਣ ਆਪਾਂ ਤੋਂ ਛੁੱਟੀਆਂ 'ਚ ਠੀਕ ਆਊਗਾ। ਅਤੇ ਇਹ ਮਿਲਿਆ ਸੀ ਆਪਾਂ ਨੂੰ ਪੰਜਾਹ ਰੁਪਏ ਦਾ ਇੱਕ ਪੈਕਟ। ਨਮਕੀਨ ਹੈਗਾ ਜੀ, ਅਤੇ ਬਹੁਤ ਵਧੀਆ ਹੈਗੇ ਆ ਊਂ ਤਾਂ ਖਾਣ ਦੇ ਵਿੱਚ, ਅਤੇ ਪਹਿਲਾਂ ਵੀ ਆਪਾਂ ਕਈ ਵਾਰ ਲੈ ਕੇ ਆਏ ਹਾਂ। ਇੱਥੇ ਲੈ ਕੇ ਆਏ ਸੀ ਜੀ ਆਪਾਂ ਚਿਪਸ ਦੇ ਪੈਕਟ। ਇਹ ਆਪਾਂ ਦੋ ਇੱਕ ਨਾਲ ਦੇ ਲੈਤੇ ਆ ਅਤੇ ਦੋ ਇੱਕ ਨਾਲ ਦੇ ਲੈਤੇ ਸੀ, ਅਤੇ ਚਾਲੀ ਰੁਪਏ ਦਾ ਆਪਾਂ ਨੂੰ ਇੱਕ ਪੈਕਟ ਮਿਲਿਆ ਸੀਗਾ। ਅਤੇ ਵੈਸੇ ਆਪਾਂ ਨੂੰ ਵੀਹ ਰੁਪਏ ਦਾ ਮਿਲ ਜਾਂਦਾ ਹੈ ਨਾ ਬਾਹਰੋਂ ਦੁਕਾਨ ਤੋਂ, ਅਤੇ ਇਹ ਕਾਫੀ ਬੜੇ ਸੀਗੇ, ਮਤਲਬ ਡਬਲ ਸੀ ਉਹਨਾਂ ਨਾਲੋਂ, ਅਤੇ ਚਾਲੀ ਰੁਪਏ ਦਾ ਇੱਕ ਮਿਲਿਆ। ਅਤੇ ਇਹ ਆਪਾਂ ਚਾਰ ਪੈਕਟ ਲੈਤੇ ਸੀ, ਅਤੇ ਦੋ ਆਪਾਂ ਗਰੀਨ ਲੈਤੇ ਨੇ ਇਹ ਵਾਲੇ, ਅਤੇ ਸਾਈਜ਼ ਕਾਫੀ ਬੜਾ ਸੀ ਇਹਨਾਂ ਦਾ। ਅਤੇ ਇੱਥੇ ਆਪਾਂ ਇੱਕ ਲੈਤਾ ਬ੍ਰੈਡਾਂ ਦਾ ਪੈਕਟ, ਅਤੇ ਇਹ ਅੱਗੇ ਆਪਾਂ ਤੁਹਾਨੂੰ ਸੈਂਡਵਿਚ ਬਣਾ ਕੇ ਦਿਖਾਵਾਂਗੇ। ਅਤੇ ਇਹਦਾ ਪ੍ਰਾਈਜ਼ ਸੀਗਾ ਪੰਤਾਲੀ ਰੁਪਏ। ਇਹ ਇਹ ਆਪਾਂ ਕੁਲਚਾ ਬ੍ਰੈਡ ਲੈ ਕੇ ਆਏ ਹਾਂ, ਅਤੇ ਇਹਨਾਂ ਦਾ ਪ੍ਰਾਈਜ਼ ਸੀਗਾ ਪਤਾ ਨਹੀਂ ਤੀਹ ਤੋਂ ਪੈਂਤੀ ਰੁਪਏ ਸ਼ਾਇਦ ਇਹਨਾਂ ਦਾ ਪ੍ਰਾਈਜ਼ ਸੀਗਾ, ਅਤੇ ਉੱਪਰ ਲਿਖਿਆ ਨਹੀਂ ਹੋਇਆ ਸੀ, ਅਤੇ ਉੱਥੇ ਉਹਨਾਂ ਨੇ ਨਾਲ ਲਾਏ ਹੋਏ ਸੀ ਹੈ ਨਾ ਹਰ ਇੱਕ ਚੀਜ਼ ਦੇ ਪ੍ਰਾਈਜ਼। ਇਹ ਹੈਗੀ ਸੀ ਜੀ ਬੇਲਪੂਰੀ, ਅਤੇ ਜਿਵੇਂ ਆਪਾਂ ਘਰੇ ਵੀ ਬਣਾ ਕੇ ਦੇ ਸਕਦੇ ਹਾਂ, ਬਸ ਉੱਥੇ ਪੈਕਿੰਗ ਕੀਤੀ ਹੋਈ ਸੀ, ਅਤੇ ਬੱਚੇ ਕਹਿੰਦੇ ਅਸੀਂ ਲੈਣੀ ਆ, ਚਲੋ ਆਪਾਂ ਨੇ ਦੋ ਪੈਕਟ ਲੈ ਲਏ ਨੇ। ਅਤੇ ਛੋਟੇ ਛੋਟੇ ਬੋਲ ਸੀਗੇ, ਬਸ ਇਹਨਾਂ ਦੇ ਵਿੱਚ ਇਹ ਪੈਕ ਕੀਤੇ ਹੋਏ ਸੀਗੇ, ਅਤੇ ਇਹਨਾਂ ਦਾ ਪ੍ਰਾਈਸ ਸੀਗਾ ਪੰਤਾਲੀ ਰੁਪਏ, ਅਤੇ ਪੰਤਾਲੀ ਪਤਾ ਨਹੀਂ ਪੰਜਾਹ ਰੁਪਏ ਦੇ ਦੋ ਮਿਲੇ ਸ਼ਾਇਦ ਆਪਾਂ ਨੂੰ ਇਹ। ਅਤੇ ਇੱਥੇ ਲੈ ਕੇ ਆਏ ਹਾਂ ਜੀ ਆਪਾਂ ਬਿਸਕਟ। ਇਹ ਹੈਗੇ ਸੀ ਜੀ ਬੋਰਬਨ ਬਿਸਕਟ, ਅਤੇ ਇਹ ਆਪਾਂ ਨੂੰ ਪੱਚੀ ਰੁਪਏ ਦਾ ਇੱਕ ਪੈਕਟ ਮਿਲਿਆ, ਮਤਲਬ ਪੰਜਾਹ ਰੁਪਏ ਦੇ ਦੋ ਨੇ, ਅਤੇ ਬਾਹਰੋਂ ਵੀ ਇਹਨਾਂ ਦਾ ਰੇਟ ਸੇਮ ਹੀ ਹੈਗਾ ਸੀ। ਅਤੇ ਇਹ ਆਪਾਂ ਦੋ ਪੈਕਟ ਲੈਤੇ ਨੇ।
ਇਹ ਹੈਗੇ ਜੀ ਬਿਸਕਟ, ਇਹ ਯੂਨੀਵਿਕ ਬ੍ਰਾਂਡ ਦੇ ਹੈਗੇ ਆ ਕੁਕੀਸ ਅਤੇ ਇਹ ਬਹੁਤ ਹੀ ਟੇਸਟੀ ਹੁੰਦੇ ਆ। ਇਹਨਾਂ ਦੇ ਵਿੱਚ ਤਿੰਨ ਫਲੇਵਰ ਆਉਂਦੇ ਹੈਗੇ ਅਤੇ ਇਹ ਵਾਲਾ ਅਸੀਂ ਫਲੇਵਰ ਲੈ ਕੇ ਆਉਂਦੇ ਹਾਂ ਚਾਕਲੇਟ ਵਾਲਾ ਅਤੇ ਇਹ ਬੱਚੇ ਬਹੁਤ ਪਸੰਦ ਕਰਦੇ ਨੇ ਇਹਨੂੰ ਖਾਣ ਦਾ। ਜਦੋਂ ਵੀ ਅਸੀਂ ਜਾਂਦੇ ਹਾਂ Dmart ਤਾਂ ਇਹ ਅਸੀਂ ਜ਼ਰੂਰ ਲੈ ਕੇ ਆਉਂਦੇ ਹਾਂ, ਹੋਰ ਕੋਈ ਚੀਜ਼ ਲਈਏ ਬੇਸ਼ੱਕ ਨਾ ਲਈਏ। ਅਤੇ ਇਹ ਆਪਾਂ ਨੂੰ ਦੋ ਪੈਕਟ ਮਿਲੇ ਸੀ ਦੋ ਸੌ ਦੇ। ਇਹ ਪੈਕਟ ਹੈਗਾ ਜੀ ਗੁੱਡ ਡੇ ਬਿਸਕਟ ਦਾ ਅਤੇ ਇਹ ਆਪਾਂ ਇੱਕ ਪੈਕਟ ਲੈਤਾ ਅਤੇ ਇਹਦਾ ਪ੍ਰਾਈਜ਼ ਸੀਗਾ ਅੱਸੀ ਰੁਪਏ ਪ੍ਰਾਈਸ ਸੀ ਇਹਦਾ। ਅਤੇ ਲਓ ਜੀ, ਇੰਨਾ ਕੁ ਆਪਾਂ ਸਮਾਨ ਲੈਤਾ ਸੀ ਬੱਚਿਆਂ ਦੇ ਖਾਣ ਪੀਣ ਵਾਲਾ। ਅਤੇ ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ, ਇਹ ਆਪਾਂ ਲੈ ਕੇ ਆਏ ਸੀ, ਲੈ ਕੇ ਆਏ ਜੀ ਆਪਾਂ ਸੋਪ ਡਿਸਪੈਂਸਰ ਅਤੇ ਇਹਦਾ ਪ੍ਰਾਈਜ਼ ਸੀ ਜੀ ਨੱਬੇ ਰੁਪਏ। ਅਤੇ ਇਹਦੇ ਵਿੱਚ ਇੱਕ ਆਪਾਂ ਨੂੰ ਇਹ ਸਿਲਵਰ ਰੋਲ ਮਿਲਿਆ ਅਤੇ ਨਾਲ ਇੱਕ ਇੱਧਰ ਸਾਈਡ 'ਤੇ ਲਾਉਣ ਨੂੰ ਜਾਲੀ ਹੈ। ਅਤੇ ਇਹਦੇ ਵਿੱਚ ਸਪਰਿੰਗ ਲੱਗਿਆ ਹੋਇਆ, ਜਦੋਂ ਆਪਾਂ ਇਹਨੂੰ ਪ੍ਰੈਸ ਕਰਦੇ ਹਾਂ ਹੈ ਨਾ, ਅਤੇ ਜੋ ਵੀ ਆਪਾਂ ਇਹਦੇ ਵਿੱਚ ਲਿਕੁਇਡ ਪਾਇਆ ਹੁੰਦਾ ਅਤੇ ਉੱਪਰ ਆ ਜਾਂਦਾ। ਅਤੇ ਬਾਕੀ ਬਹੁਤ ਭੈਣਾਂ ਨੇ ਇਹ ਯੂਜ ਵੀ ਕੀਤਾ ਹੋਊਗਾ ਪਹਿਲਾਂ, ਅਤੇ ਬਸ ਮੈਂ ਹੀ ਹੁਣ ਲੈ ਕੇ ਆਈ ਹਾਂ, ਪਤਾ ਨਹੀਂ ਮੈਂ ਹੀ ਲੇਟ ਹੋ ਗਈ ਹਾਂ। ਅਤੇ ਇਸ ਤਰ੍ਹਾਂ ਇਹਦੇ ਨਾਲ ਇੱਕ ਸਪੰਜ ਮਿਲੀ ਹੈ, ਇਸ ਤਰ੍ਹਾਂ ਇਹ ਪ੍ਰੈਸ ਹੋ ਜਾਂਦਾ ਅਤੇ ਬਹੁਤ ਵਧੀਆ ਚੀਜ਼ ਲੱਗਦੀ ਹੈ ਮੈਨੂੰ ਇਹ। ਮੈਂ ਕਾਫੀ ਦਿਨਾਂ ਤੋਂ ਲੱਭ ਰਹੀ ਸੀ ਹੈ ਨਾ, ਬਸ ਮੈਂ ਜਾਂਦੀ ਸੀ ਬਾਜ਼ਾਰ, ਭੁੱਲ ਆਉਂਦੀ ਹੁੰਦੀ ਸੀ ਲੈ ਕੇ ਆਉਣਾ, ਅਤੇ ਅੱਜ ਉੱਥੇ ਬਸ ਆਪਾਂ ਨੂੰ ਮਿਲ ਗਿਆ ਹੈ ਨਾ ਅਤੇ ਲੈ ਲਿਆ ਆਪਾਂ ਨੇ। ਅਤੇ ਨੱਬੇ ਰੁਪਏ ਦਾ ਪ੍ਰਾਈਜ਼ ਹੈ। ਹੁਣ ਜੀ ਆਪਾਂ ਇਹ ਸਾਰਾ ਸਮਾਨ ਆ ਜਿਹੜਾ ਅਲੱਗ-ਅਲੱਗ ਪਾ ਦਾਂਗੇ ਹੈ ਨਾ, ਜਿਹੜਾ ਬੱਚਿਆਂ ਦੇ ਖਾਣ ਵਾਲਾ ਖਾਣ ਵਾਲੀ ਆਪਾਂ ਢੋਲੀ ਦੇ ਵਿੱਚ ਪਾ ਦਾਂਗੇ ਅਤੇ ਹੋਰ ਸਮਾਨ ਆ ਜਿਹੜਾ ਆਪਾਂ ਉਹ ਐਕਸਟਰਾ ਹੈ ਨਾ ਸਾਂਭ ਦਾਂਗੇ। ਅਤੇ ਇੱਕ ਲੈ ਕੇ ਆਏ ਸੀ ਜੀ ਆਪਾਂ ਕੈਂਪਰ, ਅਤੇ ਅਤੇ ਉਹ ਮੈਂ ਭੁੱਲ ਗਈ ਸੀ ਦਿਖਾਉਣਾ ਤੁਹਾਨੂੰ। ਅਤੇ ਇਹ ਵਾਲਾ ਆਪਾਂ ਕੈਂਪਰ ਲੈ ਕੇ ਆਏ ਹਾਂ। ਇਹ ਹੈਗਾ ਸੀ ਜੀ ਨਾਈਸਾ ਕੰਪਨੀ ਦਾ ਅਤੇ ਇਹਦੇ ਵਿੱਚ ਕਲਰ ਆਉਂਦੇ ਸੀਗੇ, ਇੱਕ ਤਾਂ ਬਰਾਊਨ ਜਿਹਾ ਕਲਰ ਸੀ ਅਤੇ ਇੱਕ ਰੈੱਡ ਕਲਰ ਸੀ, ਇੱਕ ਗ੍ਰੇ ਕਲਰ। ਅਤੇ ਇਹ ਆਪਾਂ ਲੈ ਕੇ ਆਏ ਆਂਗੇ ਰੈੱਡ ਕਲਰ ਦਾ। ਅਤੇ ਇਹ ਹੈਗਾ ਸੀ ਆਪਣੇ ਉਹ ਦਸ ਲੀਟਰ ਦਾ ਕਹਿ ਕੇ ਦਿੰਦੇ ਹੈਗੇ, ਵੈਸੇ ਇਹ ਅੱਠ ਕੁ ਲੀਟਰ ਪਾਣੀ ਪੈਂਦਾ ਇਹਦੇ ਵਿੱਚ ਅਤੇ ਬਹੁਤ ਵਧੀਆ ਹੈਗਾ ਕੈਂਪਰ ਅਤੇ ਆਪਾਂ ਲੈ ਕੇ ਆਏ ਹਾਂ। ਅਤੇ ਲਾਈਨਾਂ ਜਿਹੀਆਂ ਹੈਗੀਆਂ ਨੇ ਇਹਦੇ ਵਿੱਚ, ਡਿਜ਼ਾਈਨਿੰਗ ਬਣੀ ਹੋਈ ਆ। ਅਤੇ ਇਹ ਆਪਾਂ Dmart ਚੋਂ ਨਹੀਂ ਲੈਤਾ ਸੀ, ਇਹ ਆਪਾਂ ਬਾਹਰੋਂ ਸ਼ੋਪ ਤੋਂ ਲੈਤਾ ਸੀਗਾ। ਅਤੇ ਵੈਸੇ ਤਾਂ ਮੇਰੇ ਕੋਲ ਕੈਂਪਰ ਹੈਗਾ ਸੀ ਪਹਿਲਾਂ, ਉਹ ਬੜਾ ਹੈਗਾ ਅਤੇ ਆਪਾਂ ਛੋਟੂ ਜਿਹਾ ਲੈਤਾ ਗਾ।
ਤੇ ਇਹਦਾ ਪ੍ਰਾਈਜ਼ ਹੈਗਾ ਜੀ ਸੱਤ ਸੌ ਰੁਪਏ, ਤੇ ਆਪਾਂ ਨੂੰ ਤਾਂ ਸੱਤ ਸੌ ਦਾ ਮਿਲਿਆ ਹਨਾ। ਜਿਹੜੀਆਂ ਵੀ ਭੈਣਾਂ ਕੋਲ ਪਹਿਲਾਂ ਹੈਗਾ ਇਸ ਤਰ੍ਹਾਂ ਦਾ ਕੈਂਪਰ, ਤੁਸੀਂ ਵੀ ਦੱਸਿਓ ਹਨਾ ਕੀ ਕੀ ਪ੍ਰਾਈਜ਼ ਦੇ ਤੁਸੀਂ ਲੈਤੇ ਨੇ। ਤੇ ਪਤਾ ਨਹੀਂ ਆਪਾਂ ਨੂੰ ਮਹਿੰਗਾ ਲਾਇਆ ਜਾਂ ਸਸਤਾ। ਤੇ ਸੱਤ ਸੌ ਰੁਪਏ ਇਹਦਾ ਪ੍ਰਾਈਜ਼ ਸੀ। ਤੇ ਪਹਿਲਾਂ ਆਪਾਂ ਇੱਕ ਇਹਦੇ ਨਾਲ ਦਾ ਕੈਂਪਰ ਲੈ ਕੇ ਆਂਦਾ ਸੀ, ਉਹ ਆਪਾਂ ਖੇਤ ਰੱਖਿਆ ਹੋਇਆ ਹੈਗਾ। ਲਓ ਜੀ, ਸਮਾਨ ਆਪਾਂ ਸਮੇਟ ਲਈਏ, ਫਿਰ ਮਿਲਦੇ ਹਾਂ ਤੁਹਾਡੇ ਨਾਲ।
ਲਓ ਜੀ, ਇੱਥੇ ਆਪਾਂ ਨਿੰਬੂ ਰੱਖੇ ਹੋਏ ਆ ਤੇ ਇਹਨਾਂ ਨੂੰ ਆਪਾਂ ਕੱਟ ਲਈਏ। ਤੇ ਇੱਧਰ ਦੇਖੋ ਕਿੰਨੇ ਭਾਂਡਿਆਂ ਦੇ ਬਾਜ਼ਾਰ ਲੱਗੇ ਪਏ ਨੇ। ਇਹਨਾਂ ਨੂੰ ਆਪਾਂ ਰਸ ਕੱਢ ਕੇ ਸ਼ੀਸ਼ੇ 'ਚ ਪਾ ਲਾਂਗੇ ਤੇ ਜਦੋਂ ਮਰਜ਼ੀ ਪਾਣੀ ਬਣਾ ਕੇ ਹਨਾ ਪੀ ਲਓ।
ਤੇ ਨਹੀਂ ਫਿਰ ਜਦੋਂ ਫਰਿੱਜ ਦੇ ਵਿੱਚ ਰੱਖ ਦਿੰਦੇ ਹਾਂ ਇਸ ਤਰ੍ਹਾਂ ਹੀ ਨਿੰਬੂ, ਫਿਰ ਇਹ ਜ਼ਿਆਦਾ ਟਾਈਮ ਨਹੀਂ ਰਹਿੰਦੇ ਹੈਗੇ, ਫਿਰ ਇਹ ਸੁੱਕ ਜੇ ਜਾਂਦੇ ਨੇਗੇ। ਤੇ ਇੱਧਰ ਮੇਰੇ ਬਰਤਨ ਨੇ ਜਿਹੜੇ ਸਾਰੇ ਸਾਫ਼ ਕਰਨ ਵਾਲੇ ਪਏ ਨੇ, ਤੇ ਸ਼ੈਂਕ ਭਰੇ ਪਏ ਆ ਹਨਾ ਸਾਈਡ ਤੇ ਡੱਬੇ ਵਗੈਰਾ, ਉਹ ਸਾਰੇ ਸਾਫ਼ ਕਰਨ ਵਾਲੇ ਨੇ। ਇੱਥੇ ਜੀ ਆਪਣੇ ਗਲੀ ਦੇ ਵਿੱਚ ਬੱਚੇ ਨੇ ਜਿਹੜੇ ਛੋਟੇ ਛੋਟੇ ਹਨਾ ਖੇਡ ਰਹੇ ਨੇ ਤੇ ਸ਼ੋਰ ਕਰ ਰਹੇ ਸੀ, ਉਹਨਾਂ ਦੀ ਆਵਾਜ਼ ਆ ਰਹੀ ਸੀਗੀ। ਤੇ ਸ਼ਾਮ ਦਾ ਟਾਈਮ ਸੀ ਹਨਾ, ਬੱਚੇ ਵੀ ਇਸ ਬਸ ਠੰਡੇ ਜਿਹੇ ਹੋਏ ਖੇਡਦੇ ਨੇਗੇ। ਜਲਦੀ ਜਲਦੀ ਆਪਾਂ ਕੰਮ ਨਿਬੇੜ ਲਈਏ ਜੀ, ਮੌਸਮ ਫੇਰ ਖਰਾਬ ਹੋ ਗਿਆ। ਤੇ ਬਾਹਰ ਜਾ ਕੇ ਮੌਸਮ ਦਿਖਾਉਂਦੇ ਆ ਤੁਹਾਨੂੰ ਕਿਸ ਤਰ੍ਹਾਂ ਦਾ ਹੋ ਗਿਆ ਹੈਗਾ।
ਦੇਖੋ ਜੀ, ਸ਼ਾਮ ਨੂੰ ਰੋਜ਼ ਇਸ ਤਰ੍ਹਾਂ ਹਨੇਰੀ ਵਾਲਾ ਮੌਸਮ, ਮੀਂਹ ਵਾਲਾ ਮੌਸਮ ਹੋ ਜਾਂਦਾ। ਸਵੇਰੇ ਸਾਰਾ ਘਰ-ਬਾਰ ਹਨਾ ਸਾਫ਼ ਸਫਾਈਆ ਕਰਕੇ ਵਧੀਆ ਕਰ ਦਿੰਦੇ ਆ, ਸ਼ਾਮ ਨੂੰ ਫੇਰ ਆਹੀ ਹਾਲ ਆ। ਦੇਖੋ ਇੰਨਾ ਗੰਦਾ ਮੌਸਮ ਹੋਇਆ ਪਿਆ। ਤੇ ਜੇ ਮੀਂਹ ਆ ਜੇ ਚਲੋ ਫਿਰ ਵੀ ਵਧੀਆ, ਜੇ ਹਨੇਰੀ ਆ ਗਈ ਬਸ ਉਹੀ ਕੰਮ ਆਪਣੇ ਫੇਰ ਵੱਧ ਜਾਣਗੇ। ਤੇ ਮੌਸਮ ਦੀ ਤੁਹਾਨੂੰ ਝਾਤੀ ਮਰਵਾ ਦਿੱਤੀ ਹੈ। ਲਓ ਜੀ, ਆਪਾਂ ਨਿੰਬੂ ਵਾਲਾ ਪਾਣੀ ਇਹਦੇ ਵਿੱਚੋਂ ਕੱਢ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ।
ਲਓ, ਆਪਾਂ ਇਹਨੂੰ ਪਲਟਾ ਕੇ ਰੱਖ ਦਿੰਦੇ ਆ ਤੇ ਬਸ ਜਦੋਂ ਆਪਾਂ ਨਿੰਬੂ ਪਾਣੀ ਬਣਾਉਣਾ, ਇਹਦੇ ਵਿੱਚ ਬਣਾ ਲਿਆ ਕਰਾਂਗੇ।
ਲਓ ਜੀ, ਇਹ ਤੋਂ ਬਾਅਦ ਫਿਰ ਮੈਂ ਕਰੂੰਗੀ ਬਰਤਨ ਸਾਫ਼ ਤੇ ਮੌਸਮ ਤੁਹਾਨੂੰ ਦਿਖਾ ਦਿੱਤਾ ਕਿਸ ਤਰ੍ਹਾਂ ਦਾ ਹਾਲ ਹੋਇਆ ਪਿਆ। ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਾਂਗੇ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅੱਗੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਜੋ ਵੀ ਭੈਣ ਭਰਾ ਨਵੇਂ ਆਉਂਦੇ ਨੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸੋਹਣੇ ਸੋਹਣੇ ਵੀਡੀਓ ਦੇ ਰਿਲੇਟਡ ਕਮੈਂਟ ਕਰਿਆ ਕਰੋ। ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ, ਟੇਕ ਕੇਅਰ।